ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਵੰਨਗੀ ਤੁਹਾਨੂੰ ਚਾਹੀਦੀ ਆ ਉਹੀ ਮਿਲ ਜੂ। ਜਰਸੀਆਂ ਵੀ ਮਿਲ ਜਾਣਗੀਆਂ, ਸੂਈਆਂ ਸਵਾਈਆਂ ਵੀ ਮਿਲ ਜਾਣਗੀਆਂ, ਗੱਭਣ ਵੀ ਮਿਲ ਜਾਣਗੀਆਂ, ਮੱਝਾਂ ਵੀ ਮਿਲ ਜਾਣਗੀਆਂ, ਕਾਲੀਆਂ ਮੱਝਾਂ ਵੀ ਮਿਲ ਜਾਣਗੀਆਂ ਤੇ ਨੀਲੀ ਰਾਵੀ ਮੱਝਾਂ ਵੀ ਮਿਲ ਜਾਣਗੀਆਂ। ਦੋ ਕਾਲੀਆਂ, ਦੋ ਨੀਲੀ ਦੀਆਂ ਤੇ ਦੂਜੀਆਂ ਜਰਸੀਆਂ, ਤਾਜ਼ੀਆਂ ਸੂਈਆਂ ਸਵਾਈਆਂ, ਜਮਾਂ ਜਾਇਜ਼ ਛੋਟੇ ਛੋਟੇ ਭਾਅ ਹੋਣਗੇ। ਇਨਫੋਰਮੇਸ਼ਨ ਲੈ ਦਿੰਦਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਈ ਲਾਡੀ ਗਰੇਵਾਲ ਨਾਂ ਜੀ, ਪਿੰਡ ਤੁੰਗਾਹੇੜੀ, ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਦੇ ਪਿੰਡ ਆ ਜੀ।
ਨਾਮ ਦੱਸ ਦਈਏ, ਫੋਨ ਨੰਬਰ ਦੱਸ ਦਈਏ।
ਅਠਾਨਵੇਂ ਪੰਜ ਸਤਵੰਜਾ ਜੀ, ਅਠਾਨਵੇਂ ਇੱਕ ਬਾਈ।
ਇਧਰੋਂ ਚੱਲ ਪਈਏ, ਦੱਸੋ ਜਰਸੀ ਬਾਰੇ।
ਹਾਂਜੀ ਬਾਈ। ਇਹ ਦੂਜੇ ਸੂਏ ਸੂਣ ਵਾਲੀ ਆ ਵੀਰੇ, ਬਾ ਪੰਜ ਸੱਤ ਦਿਨ ਲੈਂਦੀ ਆ।
ਹੂੰ ਕਿੰਨਾ ਕੁ ਦੁੱਧ ਦੇ ਦੂੰ?
ਦੁੱਧ ਦੇ ਦੂ ਵੀਰੇ ਬਾਰਾਂ ਤੇਰਾਂ ਕਿਲੋ।
ਜਾਇਜ਼ ਜਿਹਾ ਭਾਅ, ਨਿੱਕਾ ਜਿਹਾ ਮੁੱਲ।
ਜਾਇਜ਼ ਭਾਅ ਵੀਰੇ ਬੱਤੀ ਹਜ਼ਾਰ।
ਚੱਕੋ ਜੀ ਬੱਤੀ ਹਜ਼ਾਰ ਦੀ, ਤੀਹ ਤੇ ਦੋ ਬੱਤੀ ਹਜ਼ਾਰ ਦੀ। ਬਾਰਾਂ ਤੇਰਾਂ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ, ਪੰਜਾਂ ਚਾਰਾਂ ਦਿਨਾਂ 'ਚ ਸੂਪੂ। ਉਹ ਜਾਨਵਰ ਦਿਹਾੜੀ ਪਹਿਲਾਂ ਵੀ ਸੂ ਸਕਦਾ, ਦਿਨਾਂ ਤੇ ਵੀ ਸੂ ਸਕਦਾ, ਤੁਹਾਨੂੰ ਵੀ ਪਤਾ ਜਾਨਵਰ ਦਾ ਕੋਈ ਪਤਾ ਨਹੀਂ ਹੁੰਦਾ। ਇੱਕ ਜਗ੍ਹਾ ਤੇ ਤਾਂ ਪਸ਼ੂ ਚਲੋ ਜੀ ਲੱਗਿਆ ਹੁੰਦਾ, ਕੋਈ ਦੋ ਦਿਨ ਚਾਰ ਦਿਨ ਉੱਪਰ ਵੀ ਲੈ ਜਾਂਦਾ, ਪਰ ਦੂਜੀ ਜਗ੍ਹਾ ਤੇ ਜਾ ਕੇ ਕਈ ਵਾਰ ਪਸ਼ੂ ਜਾਂਦਾ ਹੀ ਸੂ ਪੈਂਦਾ। ਇਹ ਦੇ ਦੇਣੇ ਬੱਤੀ ਹਜ਼ਾਰ ਦੀ, ਨਿੱਕਾ ਜਿਹਾ ਮੁੱਲ, ਛੋਟਾ ਭਾਅ, ਤੀਹ ਤੇ ਦੋ ਬੱਤੀ ਦੀ। ਇਸੇ ਨੰਬਰ ਤੇ WhatsApp ਚੱਲਦਾ, ਵੀਡੀਓ ਕਾਲ ਦੇ ਜ਼ਰੀਏ ਵੀ ਤੁਸੀਂ ਪਸ਼ੂ ਵੇਖ ਸਕਦੇ ਆ, ਕਿਉਂਕਿ ਨਗ ਜ਼ਿਆਦੇ ਆ, ਮੋਟੇ ਮੋਟੇ ਜਾਨਵਰ ਸਾਰੇ ਵਿਖਾ ਦਿੰਦੇ ਆ ਮੈਂ ਤੁਹਾਨੂੰ, ਤੇ ਪਰ ਆਪਦੇ ਵੱਲੋਂ ਤਸੱਲੀ ਵੀਡੀਓ ਕਾਲ ਤੇ ਕਰ ਲਿਓ, ਕਿਉਂਕਿ ਪਸ਼ੂ ਜ਼ਿਆਦੇ, ਵੀਡੀਓ ਬਾਹਲੀ ਵੱਡੀ ਬਣ ਜੂ। ਦੋ ਨੰਬਰ ਜੀ,
ਇਹ ਸੂਈ ਹੋਈ ਆ ਜੀ ਬੱਸਾ ਮਗਰਾ, ਪਹਿਲੇ ਸੂਏ ਸੂਈ ਹੋਈ ਆ, ਹੈਗਾ ਜੀ ਹੁਣ ਸੱਤ ਕੁ ਕਿਲੋ।
ਕਿੰਨਾ ਕੁ ਦੁੱਧ ਬੋਲਾ, ਕਿੰਨਾ ਕੁ ਪਿਆ ਜੂ,
ਇਹ ਪਿਆ ਜੀ ਦਸ ਕੁ ਕਿਲੋ।
ਕਿੰਨੇ ਦੀ?
ਸਤਾਈ ਹਜ਼ਾਰ ਦੀ ਜੀ।
ਚੱਕੋ ਜੀ ਵੀਹ ਤੇ ਸੱਤ ਸਤਾਈ ਦੀ, ਸੱਤ ਕਿਲੋ ਹੈਗਾ, ਦਸ ਬਾਰਾਂ ਕਿਲੋ ਦੁੱਧ ਪਿਆ ਜੂ, ਸਤਾਈ ਹਜ਼ਾਰ ਦੀ। ਤੋਕੜਾਂ ਵਾਲਾ ਭਾ, ਵੱਛਾ ਮਗਰ, ਵੈੜ ਤਾਜੀ ਸੂਈ ਆ, ਭਾ ਤੋਕੜਾਂ ਵਾਲਾ ਸਤਾਈ ਹਜ਼ਾਰ ਦੀ।
ਬੱਸਾ ਮਗਰ।
ਚੱਕੋ ਬਈ। ਤਿੰਨ ਨੰਬਰ ਜੀ,
ਇਹ ਪਹਿਲੇ ਸੂਏ ਸੂਈ ਆ ਜੀ, ਬੱਸੀ ਮਗਰ ਆਈ ਆ।
ਵੱਸੀ, ਕਿੰਨਾ ਕੁ ਪਿਆ ਜੂ,
ਹਾਂਜੀ। ਇਹ ਪਿਆ ਜੀ ਗਿਆਰਾਂ ਬਾਰਾਂ ਕਿਲੋ।
ਕਿੰਨੇ ਦੀ?
ਇਹ ਦੇ ਦਾਂਗੇ ਜੀ ਚਾਲੀ ਦੀ,
ਲਓ ਜੀ, ਤਿੰਨ ਨੰਬਰ ਚਾਲੀ ਦੀ, ਇੱਕ ਨੰਬਰ ਬੱਤੀ ਦੀ, ਦੋ ਨੰਬਰ ਸਤਾਈ ਦੀ, ਤਿੰਨ ਨੰਬਰ ਚਾਲੀ ਦੀ।
ਸਤਾਈ ਦੀ, ਚਾਲੀ ਦੀ ਜੀ।
ਦੁੱਧ ਪਿਆ ਜੂ
ਹਾਂ ਜੀ, ਇਹ ਗਿਆਰਾਂ ਬਾਰਾਂ ਕਿਲੋ ਪਿਆ ਜੀ।
ਗਿਆਰਾਂ ਬਾਰਾਂ ਕਿਲੋ ਪਿਆ ਜੂ, ਮਗਰ ਵੱਸੀ, ਹਵਾਨਾ ਸੋਹਣਾ ਫਿੱਟ ਫਿੱਟ ਜਿਹਾ ਹਵਾਨਾ, ਹੱਥ ਦੀ ਚਵਾਈ ਵਾਲਾ ਥਣ। ਬਾਕੀ ਹੈਗੀਆਂ ਜਰਸੀ ਬਰੀਡ ਦੀਆਂ ਵਹਿੜਾਂ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਫੂਟ ਚੰਗੀ ਆਉਂਦੀ ਆ, ਫੈਟ ਵਧੀਆ ਆਉਂਦੀ ਕਰਕੇ ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ।
ਲੇਵਲ ਉਹ ਵਧੀਆ ਜੀ, ਫਿਕਸ ਲੇਵੇ ਦੀ ਆ।
ਹੂੰ ਫੈਕਸ ਹਵਾਨਾ ਫਿਟਿੰਗ ਵਾਲਾ ਤਾਂ ਬੈਕ ਤੋਂ ਡਰਦੀ ਆ। ਲਓ ਜੀ, ਥਣ ਵੇਖ ਲਓ ਨੇੜ ਤੋਂ, ਗੁਲਾਬੀ ਥਣ, ਥਣ ਇਹਦੇ ਵੀ ਵੇਖ ਲਓ, ਥਣ ਇਹਦੇ ਵੀ ਵੇਖ ਲਓ। ਸੀਲ ਸਭ ਠੰਡੀ ਮਿੱਠੀ ਫੁੱਲ। ਚਾਰ ਨੰਬਰ ਲਾਡੀ,
ਇਹ ਵੀ ਤਾਜ਼ੀ ਸੂਈ ਹੋਈ ਆ, ਪਹਿਲੇ ਸੂਏ ਵੱਛੀ।
ਇਹ ਵੀ ਪਲੂਣ ਵੈੜ ਪਹਿਲਾਂ ਨਾ।
ਹਾਂਜੀ, ਇਹ ਪਿਆ ਜੀ ਗਿਆਰਾਂ ਬਾਰਾਂ ਕਿਲੋ ਦੁੱਧ।
ਕਿੰਨਾ ਕੁ ਦੁੱਧ ਪਿਆ ਜੂ? ਇਹਦਾ ਵੀ ਨਿੱਕਾ ਜਿਹਾ ਮੁੱਲ, ਵੇਚਣ ਵਾਲੀ ਗੱਲ ਹੀ ਅੱਜ।
ਅਠੱਤੀ ਹਜ਼ਾਰ ਦੀ।
ਚੱਕੋ ਜੀ, ਦੋ ਘੱਟ ਚਾਲੀ ਦੀ ਪਹਿਲਣ ਵੱਛੀ, ਅਠੱਤੀ ਹਜ਼ਾਰ ਦੀ, ਗਿਆਰਾਂ।
ਛੋਟੀ ਉਮਰ ਦੀ ਆ ਵੱਛੀ, ਬੱਚਾ ਹੀ ਆ।
ਠੀਕ ਹੈ, ਠੀਕ ਹੈ ਦੋਸਤੋ, ਛੋਟੀ ਉਮਰ ਦਾ ਬੱਚਾ ਹਜੇ ਲਾਡੀ ਕਹਿੰਦਾ, ਗਿਆਰਾਂ ਬਾਰਾਂ ਕਿਲੋ ਦੁੱਧ ਪਿਆ ਜੂ, ਪਹਿਲਾ ਸੂਆ, ਪਲੂਣ ਵੈੜ, ਦੋ ਘੱਟ ਚਾਲੀ ਦੀ, ਅਠੱਤੀ ਹਜ਼ਾਰ ਦੀ।
ਵਧੀਆ ਬੋਦੀ ਵਾਲੀ ਵੱਛੀ ਆ।
ਹਾਂ, ਬੋਦੀ ਵਾਲੀ ਵੱਛੀ, ਦੰਦਾਂ 'ਚ ਹੀ ਹੋਣੀ ਆ, ਆਦੀ ਚਵਾਈ ਵਾਲੇ ਥਣ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਪਹਿਲਣ ਵੱਛੀ ਦੰਦਾਂ 'ਚ ਹੋਣੀ ਆ, ਨਿੱਕੀ ਉਮਰ ਆ ਬਾਈ ਕਹਿੰਦਾ ਹਜੇ ਤਾਂ ਵੱਛੀ ਆ, ਬਚਪਨੇ ਜੀ ਆ।
ਠੰਡੀ ਸੀਲ ਪੂਰੀ ਆ ਜੀ, ਜਿਵੇਂ ਪਲੂਣ ਆ ਨਾ, ਠੰਡੀ ਸੀਲ ਆ ਪੂਰੀ।
ਲਓ ਜੀ, ਠੰਡੀ ਸੀਲ ਦਾ ਫੁੱਲ ਆ। ਹਾਂ, ਅੱਗੇ ਜੀ ਪੰਜ ਨੰਬਰ,
ਇਹ ਜੀ ਮੱਝ ਦੇ ਵਿੱਚ ਹੀ ਦਿਖਾ ਦਿੰਦੇ ਆਪਾਂ, ਕੋਈ ਗੱਲ ਨਹੀਂ।
ਚਲੋ ਲੈਣ ਵਾਲੀ ਤੁਰੇ ਚਲੋ।
ਹਾਂ ਜੀ ਹਾਂ,
ਪੰਜ ਨੰਬਰ ਤੇ ਮੱਝ ਆ ਗਈ। ਗਾਵਾਂ ਹਜੇ ਹੋਰ ਵੀ ਹੈਗੀਆਂ, ਪਰ ਲੈਣ ਵਾਲੀ ਵਿਖਾ ਦਿੰਦੇ ਸਾਰੇ ਜਾਨਵਰ ਤੁਹਾਨੂੰ।
ਇਹਦੇ ਨੌ ਦਸ ਕਿਲੋ ਆ ਜੀ, ਮਗਰ ਕੱਟੀ।
ਨੌ ਦਸ ਕਿਲੋ ਅੱਜ ਤਿਆਰ ਹੈ, ਮਗਰੇ ਤੇ ਕੱਟੀ, ਫੀਮੇਲ ਕਫ ਕਟੜੀ। ਜੇ ਕਿਸੇ ਨੇ ਭੈਂਸ ਲੈਣੀ ਹੈ ਨਾ ਕਿ ਦੁੱਧ ਮੱਝਾਂ ਵਰਗਾ ਨਹੀਂ ਲੈਣਾ, ਲੈਣੀ ਮੱਝ ਹੈ, ਤੇ ਫਿਰ ਆ ਮੱਝ ਹੈਗਾ ਇਹਦੇ ਨੌ ਦਸ ਕਿਲੋ ਤਿਆਰ ਆ, ਚੋ ਕੇ ਲੈ ਜਾਓ ਭਾਵੇਂ ਚਾਰ ਟਾਈਮ। ਵਜਨ ਵਜੂਦ ਫੁੱਲ, ਪੂਰੀ ਭਾਰੀ ਜਾਨ ਵਾਲੀ ਝੋਟੀ। ਕਿੰਨੇ ਦੀ ਲਾਡੀ?
ਦਵਾਈ ਇੱਕ ਨੰਬਰ ਆਈ ਜਮਾ।
ਚਵਾਈ ਇੱਕ ਨੰਬਰ ਆ ਲਾਡੀ ਕਹਿੰਦਾ।
ਇਹ ਦੇ ਦਾਂਗੇ ਜੀ ਆਪਾਂ ਅਠੱਤਰ ਹਜ਼ਾਰ ਦੀ, ਦੋ ਘੱਟ ਅੱਸੀ ਦੀ
ਦੋ ਘੱਟ ਅੱਸੀ ਦੀ, ਅਠੱਤਰ ਹਜ਼ਾਰ ਦੀ, ਛੋਟ ਛੱਪਾ ਮਾਨਤਾਨ ਹੋ ਜੂ।
ਹੋ ਜੂਗਾ।
ਅਠੱਤਰ ਹਜ਼ਾਰ ਦੀ, ਨੌ ਦਸ ਕਿਲੋ ਦੁੱਧ ਰੈਡੀ ਆ, ਚੋ ਕੇ ਲੈ ਜਾਓ ਭਾਵੇਂ ਚਾਰ ਟਾਈਮ। ਸਮਾਂ ਵੇਖ ਲਓ, ਇੱਕ ਵੱਜ ਕੇ ਤੇਰਾਂ ਮਿੰਟ ਹੋ ਗਏ, ਬਾਬੇ ਨਾਨਕ ਵਾਲਾ ਤੇਰਾਂ ਤੇਰਾਂ, ਹਾਂ ਸਵਾ ਇੱਕ ਹੋ ਗਿਆ। ਆ ਜਾਓ ਜੀ ਛੇ ਨੰਬਰ ਤੇ ਨੀਲੀ ਰਾਵੀ, ਬੜੇ ਕੱਦ ਵਾਲੀ ਆ, ਮਗਰ ਮਾਲੀ ਕੱਟਾ ਕਟੜਾ।
ਵੱਡੇ ਕੱਦ ਦੀ, ਮਗਰ ਕੱਟਾ ਜੀ।
ਕਿੰਨਾ ਜਿਹੜਾ ਚੋ ਲੈਣਾ ਲਾਡੀ?
ਅੱਠ ਨੌ ਕਿਲੋ ਜੀ।
ਕਿੰਨੇ ਦੀ?
ਇਹ ਦੇ ਦਾਂਗੇ ਜੀ ਆਪਾਂ ਫਿਕਸ ਪੈਂਹਠ ਹਜ਼ਾਰ ਦੀ,
ਲਓ ਜੀ ਪੈਂਹਠ ਹਜ਼ਾਰ ਦੀ, ਖੱਟਿਆਂ ਵਾਲਾ ਭਾ ਲਾਡੀ ਕਹਿੰਦਾ, ਨਾਲੇ ਕੱਟਾ ਵੀ ਦੇ ਦੇਣਾ ਨਾਲ।
ਕੱਟੇ ਵਾਲਾ ਭਾਅ ਜੀ।
ਹਾਂ,
ਦਵਾਈ ਇੱਕ ਨੰਬਰ।
ਚਵਾਈ ਇੱਕ ਨੰਬਰ ਆ, ਪੈਂਹਠ ਹਜ਼ਾਰ ਦੀ ਚੱਕੋ। ਲਾਪੂ ਮਾਲ ਵਾਲਾ ਕੰਮ ਹੀ ਆ, ਇਹਨਾਂ ਦਾ ਦੁੱਧ ਪਿਆਉਣਾ ਕਰਮਾਂ ਵਾਲੀ ਨੇ ਖੁੱਲਾ। ਅੱਠ ਕਿਲੋ ਪੂਰਾ ਨਾਪ ਕੇ ਦੁੱਧ, ਚਾਰ ਕਿਲੋ ਸਵੇਰੇ, ਚਾਰ ਕਿਲੋ ਆਥਣੇ। ਦੁਪਹਿਰੇ ਵੀਡੀਓ ਬਣਾ ਰਹੇ ਆ ਇੱਕ ਵੱਜ ਕੇ ਤੇਰਾਂ ਮਿੰਟ ਤੇ। ਨੀਲੀ ਰਾਵੀ ਦੀ ਝੋਟੀ, ਪਾਊਡਰ ਪੂਡਰ ਦਿਓਗਾ, ਹੀਟ 'ਚ ਇਹਨੇ ਆ ਹੀ ਜਾਣਾ। ਤੇ ਗੱਭਣ ਹੋ ਗਈ, ਤਿਆਰ ਹੋਈ, ਕਿੰਨੇ ਪੈਸਿਆਂ ਦੀ? ਅੱਗੇ ਆ ਜਾਈਏ ਲਾਡੀ, ਸੱਤ ਨੰਬਰ ਤੇ ਵਹਿੜ ਆ,
ਇਹ ਜੀ ਰਾਤ ਸੂਈ ਆ, ਮਗਰ ਵੱਛੀ ਆ ਜੀ, ਆਪਣੇ ਕੋਲ ਹੀ ਸੂਈ ਆ, ਮਗਰ ਵੱਛੀ ਜੇਰ ਜੱਪਾ ਓਕੇ ਪੈ ਗਿਆ ਜਮਾ।
ਰਾਤ ਸੂਈ ਆ ਜੀ। ਜੇਰ ਜੱਪਾ ਲਾਡੀ ਕਹਿੰਦਾ ਓਕੇ ਆ। ਨਾੜੂਆ ਵੇਖ ਲਓ, ਲਾਲ ਗੇਰੂ ਵਰਗਾ।
ਵੱਛੀ ਵੀ ਲਾਲ ਵੀ ਕਾਲੀ ਰੰਗ ਦੀ ਵੱਛੀ ਜੀ ਵੱਛੀ।
ਹਾਂ, ਵੱਛੀ ਆ ਦੋਸਤੋ, ਬੱਚਾ ਵੀ ਮਗਰ ਵੱਛੀ ਆ। ਚਲੋ ਮੈਂ ਤਾਂ ਕਿਤੇ ਵੱਛਾ, ਪਰ ਵੱਛੀ ਆ। ਚਲੋ ਵਧੀਆ, ਇਹਨਾਂ ਨਾਲ ਜਿਹੜਾ ਕੋਈ ਸੇਵਾ ਕਰ ਲੂ, ਖੀਰੀਆਂ ਸੂ ਪੈਂਦੀਆਂ। ਦੱਸੀਏ ਕਿੰਨਾ ਕੁ ਪਿਆ ਜੂ? ਵੈੜ ਵੱਡੀ ਆ ਕੱਦ ਚ,
ਬਾਈ ਪਿਆ ਜੂਵੇ ਸਤਾਰਾਂ ਅਠਾਰਾਂ ਕਿੱਲੋ ਦੁੱਧ।
ਸਤਾਰਾਂ ਅਠਾਰਾਂ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ। ਕਾਫੀ ਕਲਰ ਦੀ ਜਰਸੀ ਆ, ਫੁੱਲ ਵੱਡੀ, ਜਰਸੀਆਂ ਦੇ ਮੁਕਾਬਲੇ ਪੂਰੀ ਫੁੱਲ ਹਾਈਟ ਆ। ਲੇਵਾ ਵੀ ਵਲੈਤਨ ਗਾਵਾਂ ਵਰਗਾ, ਥਣ ਵੀ ਮੋਟਾ ਮੋਟਾ, ਵੱਡੇ ਕੱਦ ਵਾਲੀ ਵੱਛੀ, ਆਪਦੀ ਮਾਂ ਵਰਗੀ ਵੱਛੀ ਆ ਮਗਰ ਵੀ। ਕਿੰਨੇ ਦੀ ਲਾਡੀ?
ਇਹ ਪੰਤਾਲੀ ਦੀ ਦੇ ਦਾਂਗੇ ਜੀ।
ਚੱਕੋ ਜੀ ਚਾਲੀ ਤੇ ਪੰਜ, ਪੰਤਾਲੀ ਦੀ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਵੀਹ ਕਿਲੋ ਦੁੱਧ, ਬਾਈ ਕਿਲੋ ਕਹਿ ਕੇ ਪੈਂਹਠ ਹਜ਼ਾਰ ਮੁੱਲ ਕਰਨਾ ਸੀ, ਪੰਤਾਲੀ ਹਜ਼ਾਰ। ਆਏ ਨੀਗਾ ਕਿ ਜੇ ਕੋਈ ਛੋਟੀ ਆ ਤੇ ਉਹਦਾ ਮੁੱਲ ਥੋੜਾ ਤੇ ਵੱਡੀ ਆ ਗਈ ਤੇ ਉਹਦਾ ਲੱਖ ਮੁੱਲ ਹੋਊਗਾ। ਪੰਤਾਲੀ ਦੀ ਦੁੱਧ ਪਿਆ ਜੂ ਲਾਡੀ ਸਤਾਰਾਂ ਅਠਾਰਾਂ ਕਿਲੋ, ਰਾਤ ਸੂਈ ਆ, ਮਗਰ ਵੱਛੀ ਪੂਰੀ ਵੱਡੇ ਕੱਦ ਵਾਲੀ।
ਸਤਾਰਾਂ ਅਠਾਰਾਂ ਕਿੱਲੋ ਪਿਆ ਜੀ। ਵੀਹ ਨੂੰ ਵੀ ਆ ਸਕਦੀ, ਆਪਾਂ ਘੱਟ ਹੀ ਕਹਾਂਗੇ ਜੀ।
ਹਾਂ, ਪੂਰੀ ਮੋਟੀ ਧਾਰ, ਪੰਤਾਲੀ ਹਜ਼ਾਰ ਦੀ, ਪਚਵੰਜਾ ਸੱਠ ਹਜ਼ਾਰ ਮੁੱਲ ਨੇ, ਜਿਹਦੇ ਮਰਜ਼ੀ ਘਰੇ ਖੜੀ ਹੁੰਦੀ। ਅੱਠ ਨੰਬਰ ਜੀ,
ਇਹ ਵੀ ਕੱਲ੍ਹ ਹੀ ਸੂਈ ਆਪਣੇ ਕੋਲੇ ਹੀ ਆ, ਬੱਚਾ ਮਗਰ ਨਾੜੂਆ ਨਾਲ।
ਇਹ ਵੀ ਕੱਲ੍ਹ ਹੀ ਸੂਈ ਆ, ਵੱਛਾ ਮਗਰ ਆ। ਯਾਰ ਮੈਨੂੰ ਤਾਂ ਵੈੜ ਬਹੁਤ ਚੰਗੀ ਲੱਗੀ, ਵੈੜ ਦੇ ਹਿਸਾਬ ਨਾਲ ਪ੍ਰਾਈਸ ਜਮਾਂ ਜਾਇਜ਼ ਆ, ਪੰਤਾਲੀ ਹਜ਼ਾਰ। ਲੇਵਾ ਵੀ ਪੂਰਾ ਫਿੱਟ ਫਿੱਟ ਆ। ਕਿੰਨਾ ਕੁ ਪਿਆ ਜੂ ਲਾਡੀ?
ਇਹ ਪਿਆ ਵੀ ਤੇਰਾਂ ਚੌਦਾਂ ਕਿੱਲੋ।
ਤੇਰਾਂ ਚੌਦਾਂ ਕਿਲੋ ਲਾਡੀ ਕਹਿੰਦਾ ਜਰਸੀ ਦੁੱਧ ਪਿਆ ਜੂ।
ਹੁਣ ਬੋਲਾ ਹੈਗਾ ਜੀ ਦਸ ਕਿੱਲੋ।
ਦਸ ਕਿਲੋ ਬੌਲੀ ਆ, ਕੱਲ ਦੀ ਸੂਈ ਆ।
ਕੱਲ੍ਹ ਦੀ ਸੂਈ ਆ,
ਇਹ ਕੱਲ ਦਿਨ ਦੀ ਸੂਈ ਆ, ਉਹ ਰਾਤ ਸੂਈ ਆ ਜਿਹੜੀ ਇਹ ਤੋਂ ਪਹਿਲਾਂ ਵਿਖਾਈ ਸੱਤ ਨੰਬਰ। ਇਹ ਅੱਠ ਨੰਬਰ ਤੁਸੀਂ ਵੇਖ ਰਹੇ ਆ। ਪਹਿਲਾਂ ਚਾਰ ਵਹਿੜਾਂ ਵਿਖਾਤੀਆਂ, ਪੰਜ ਨੰਬਰ ਤੇ ਕਾਲੀ ਝੋਟੀ ਵਿਖਾਤੀ ਸੂਈ ਸਵਾਈ, ਛੇ ਨੰਬਰ ਤੇ ਨੀਲੀ ਰਾਵੀ ਸੂਈ ਸਵਾਈ, ਸੱਤ ਨੰਬਰ ਤੇ ਜਿਹੜੀ ਰਾਤ ਸੂਈ ਆ ਉਹ ਕਾਲੀ ਵਹਿੜ ਪੰਤਾਲੀ ਹਜ਼ਾਰ ਦੀ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਮਗਰ ਵੱਛੀ, ਰਾਤ ਸੂਈ ਆ, ਆਹ ਦਿਨੇ ਸੂਈ ਆ ਕੱਲ, ਦਸ ਕਿਲੋ ਤਾਂ ਬੌਲੀ ਚਵਾ ਦਿਆਂਗੇ ਲਾਡੀ ਕਹਿੰਦਾ ਇਸ ਟਾਈਮ ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੀ, ਮੋਟੇ ਮੋਟੇ ਥਣ, ਸੀਲ ਫੁੱਲ। ਕਿੰਨੇ ਦੀ?
ਠੰਡੀ ਸੀ ਰੱਖ ਇਹ ਪੰਤਾਲੀ ਦੀ, ਇਹਦੇ ਮਾਣ ਤਾਣ ਹੋ ਜੂ ਬਈ, ਕੋਈ ਚੱਕਰ ਨਹੀਂ।
ਲਓ ਜੀ ਆਹ ਜੋੜਾ ਪੰਤਾਲੀ ਪੰਤਾਲੀ ਹਜ਼ਾਰ ਦਾ। ਆਹ ਰਾਤ ਸੂਈ ਆ, ਕੱਲ ਸੂਈਆਂ, ਜਮਾਂ ਤਾਜ਼ੀਆਂ ਸੂਈਆਂ, ਜੋੜੇ 'ਚ ਵੱਧ ਮਾਨਤਾਨ ਹੋ ਜੂ।
ਇਹ ਵੀ ਕੱਲ੍ਹ ਸੂਈ ਹੈ, ਇਹਦਾ ਬੱਚਾ ਥੋੜਾ ਡਾਊਨ ਸੀਗਾ ਜੀ, ਮਰ ਗਿਆ।
ਲਓ ਜੀ ਉਹਦਾ ਬੱਚਾ ਚੜ੍ਹਾਈ ਕਰ ਗਿਆ। ਨੌ ਨੰਬਰ, ਪਹਿਲਾ ਸੂਆ, ਕਿੰਨਾ ਕੁ ਦੁੱਧ ਪਿਆ ਜੀ ਲਾਡੀ?
ਪਹਿਲੇ ਸੂਏ ਸੂਈ ਆ ਜੀ। ਇਹ ਵੀ ਪਿਆ ਵੀ ਦਸ ਗਿਆਰਾਂ ਕਿੱਲੋ, ਕੱਲ੍ਹ ਹੀ ਸੂਈ ਆ।
ਕੱਲ ਹੀ ਸੂਈ ਆ, ਬੱਚਾ ਥੋੜਾ ਜਿਹਾ ਡਾਊਨ ਹੀ ਸੀਗਾ, ਲਾਡੀ ਕਹਿੰਦਾ ਚੜ੍ਹਾਈ ਕਰ ਗਿਆ। ਤੁਹਾਨੂੰ ਪਤਾ ਹੀ ਆ ਠੰਡ ਦੇ ਦਿਨ ਆ, ਦਿਨੇ ਤਾਂ ਹਜੇ ਚਲੋ ਥੋੜੀ ਥੋੜੀ ਧੁੱਪ ਜੀ ਨਿਕਲ ਆਉਂਦੀ ਆ, ਪਰ ਰਾਤ ਨੂੰ ਥੋੜਾ ਜਿਹਾ ਮੌਸਮ ਠੰਡਾ ਹੁੰਦਾ। ਕਿੰਨੇ ਦੀ ਲਾਡੀ?
ਇਹ ਦੇ ਦਾਂਗੇ ਜੀ ਆਪਾਂ ਪੈਂਤੀ ਚੋਂ ਮਾਣ ਤਾਣ ਕਰ ਦਾਂਗੇ ਜੀ।
ਲਓ ਜੀ ਫੰਡਰ ਵੈੜ ਵਾਲਾ ਪਾ ਪੈਂਤੀ ਚੋਂ ਮਾਨਤਾਨ ਹੋ ਜੂ। ਚਲੋ ਬੱਚਾ ਚੜ੍ਹਾਈ ਕਰ ਗਿਆ, ਉਹ ਤੁਹਾਡੇ ਸਾਹਮਣੇ ਆ, ਉਹ ਕੰਮ ਤਾਂ ਹੈ ਨਹੀਂਗਾ ਕਿ ਬੱਚਾ ਚੜ੍ਹਾਈ ਕਰ ਗਿਆ ਤੇ ਹੋਰ ਹੋਰ ਮੂਹਰੇ ਬੰਨ ਕੇ ਤੇ ਕਹਿ ਦਿਓ ਪੰਜਾਹ ਹਜ਼ਾਰ ਦੀ। ਪੈਂਤੀ ਚੋਂ ਮਾਨਤਾਨ ਹੋ ਜੂ, ਮਗਰ ਵੀ ਵੱਛਾ ਸੀਗਾ, ਪਹਿਲਣ ਵੈੜ ਅਜੇ ਵੱਛੀ ਹੁੰਦੀ ਉੱਥੇ ਤਾਂ ਚਲੋ ਹੋ ਜਾਂਦਾ, ਜਿਵੇਂ ਹੁਣ ਆਹ ਵੱਛੀ ਇੱਥੇ ਤਾਂ ਹੋ ਜਾਂਦਾ ਕਿ ਦੁੱਧ ਛੱਡਿਆ ਦੋ ਢਾਈ ਮਹੀਨੇ ਉਹ ਰਾ ਰਾਸ ਆ ਜਾਂਦਾ, ਕਿਉਂਕਿ ਆਉਂਦੇ ਸਮੇਂ ਸਵੇਰ ਨੂੰ ਮਗਰ ਵੈੜ ਰਲ ਜਾਂਦੀ ਆ, ਉਹਦੇ ਮਗਰ ਤਾਂ ਵੱਛਾ ਸੀ।
ਪਹਿਲੇ ਸੂਏ ਆ ਜੀ।
ਚਲੋ ਜੀ ਲਾਡੀ, ਅੱਗੇ ਦਸ ਨੰਬਰ।
ਇਹ ਕੱਟੀ ਆ ਜੀ ਮਗਰ ਨਾੜੂਆ ਨਾਲ ਇਹ ਕੱਲ ਹੀ ਸੂਈ ਆ ਇਹ ਵੀ।
ਕਿੰਨਾ ਕੁ ਦੁੱਧ ਪਿਆ ਜੂ?
ਕੱਲ ਤਿੰਨ ਚਾਰ ਡੰਗਰ ਸੂਏ ਆ ਜੀ ਇਕੱਠੇ।
ਅੱਛਾ, ਠੀਕ ਹੈ।
ਹਾਂਜੀ ਹਾਂ, ਇੱਕ ਨੂੰ ਦੇਖ ਦੇਖ ਹੀ ਸੂਪੇ ਜੀ।
ਸੂਆ
ਸੂਆ ਹੀ ਦੂਜਾ ਇਹਦਾ ਕੱਟੀ ਦਾ।
ਦੂਆ ਸੂਆ, ਮੁਰ੍ਹਾ ਨਸਲ ਦੀ ਝੋਟੀ, ਜਮਾਂ ਜੈਡ ਬਲੈਕ, ਮਗਰ ਵੀ ਕੱਟੀ ਆ। ਇਹ ਤਿੰਨ ਚਾਰ ਪਸ਼ੂ ਲਾਡੀ ਕਹਿੰਦਾ ਕੱਲ ਸੂਏ ਆ। ਇਹ ਤੁਹਾਨੂੰ ਪਤਾ ਹੀ ਆ, ਪਸ਼ੂ ਤਾਂ ਮੁਸ਼ਕ ਨਾਲ ਹੀ ਸੂ ਪੈਂਦੇ। ਜਦੋਂ ਗੱਭਣ ਪਸ਼ੂ ਹੋਵੇ ਤੇ ਇੱਕ ਪਸ਼ੂ ਸੂ ਪਏ, ਖਾਸ ਕਰ ਗਾਵਾਂ ਤਾਂ ਨਾਲ ਖੜੀ ਗਾਂ ਸੂ ਪਏ, ਦੂਜੀ 'ਚ ਭਾਵੇਂ ਦੋ ਚਾਰ ਦਿਨ ਰਹਿੰਦੇ ਹੋਣ ਤੇ ਉਹ ਵੀ ਸੂ ਪੈਂਦੀ ਹੈ ਮੁਸ਼ਕ ਨਾਲ ਹੀ।
ਹਾਂਜੀ
ਜੇ ਬੱਟੇ ਬੱਚੇ ਬੁੱਚੇ ਤੇ ਮੂੰਹ ਮਾਰ ਜੇ ਉਹਨੇ ਨਹੀਂ ਗਾਂ ਸੂ ਪੈਂਦੀ ਆ। ਕਿੰਨਾ ਕੁ ਦੁੱਧ ਪੈ ਜੂ ਲਾਡੀ?
ਬਾਈ, ਪਿਆਜ਼ ਗਿਆਰਾਂ ਬਾਰਾਂ ਕਿਲੋ। ਕੱਦ ਦੇਖ ਲਓ ਤੁਸੀਂ, ਵੱਡੇ ਕੱਦ ਦੀ ਆ, ਲੰਬੀ ਲੰਜੀ ਆ।
ਕਿੰਨੇ ਦੀ?
ਇਹ ਦੇ ਦਾਂਗੇ ਅੱਸੀ ਹਜ਼ਾਰ ਦੀ।
ਲਓ ਜੀ, ਅੱਸੀ ਹਜ਼ਾਰ ਦੀ ਤਾਜੀ ਸੂਈ ਝੋਟੀ, ਦੁੱਧ ਵਧੀਆ ਪਿਆ ਜੂ, ਮਗਰ ਕੱਟੀ। ਅੱਗੇ ਨੀਲੀ ਰਾਵੀ ਲਾਡੀ,
ਇਹ ਵੀ ਪਿਓਰ ਨੀਲੀ ਰਾਵੀ ਆ, ਨੀਲੀਆਂ ਨੇ ਮਗਰ ਕੱਟਾ ਜੀ, ਉਹ ਵੀ ਨੀਲਾ।
ਗਿਆਰਾਂ ਨੰਬਰ।
ਨਿਸ਼ਾਨੀਆਂ ਦੇਖ ਸਕਦੇ ਹੋ, ਇੱਥੇ ਵੀ ਨਿਸ਼ਾਨ ਆ ਜੀ ਢੂਹੀ ਤੇ ਨੀਲੀ ਦਾ।
ਹਾਂ, ਸਹੀ ਆ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਇਹ ਪਿਆ ਜੂ ਗਿਆਰਾਂ ਬਾਰਾਂ ਕਿਲੋ ਦੁੱਧ ਪਿਆ ਜਾਣਾ ਇਹਨੇ, ਥੋੜੇ ਫਿਕਸ ਆਰਡਰ ਦੀ ਹੈ ਜੀ।
ਹੂੰ ਦੋਸਤੋ, ਫਿੱਟ ਜਿਹਾ ਲੇਵਾ, ਕਈ ਤਾਂ ਥੋੜੇ ਜਿਹੇ ਦਿਖਾਵੇ ਵੱਧ ਹੁੰਦੇ ਪਸ਼ੂ ਦੇ।
ਅੱਜ ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਕਿੰਨੀ ਕੁ ਬੌਲੀ ਹੋਊ?
ਬਾਈ ਬੌਲੀ ਹੈਗੀ ਅੱਠ ਕਿਲੋ।
ਅੱਠ ਕਿਲੋ ਬੌਲੀ ਹੈ ਲਾਡੀ ਕਹਿੰਦਾ, ਤਿਆਰ ਹੈ।
ਅੱਗੇ ਨੀਲੀ ਰਾਵੀ ਮਿਲਦੀ ਨਹੀਂ ਵੀਰੇ।
ਹਾਂ, ਕਿੰਨੇ ਦੀ ਲਾਡੀ?
ਇਹ ਵੀ ਬਾਈ ਦੇ ਦਾਂਗੇ ਆਪਾਂ ਯਾਰ ਅੱਸੀ ਦੀ ਇਹ ਦੇ ਦਾਂਗੇ ਬਸ, ਲੈਣ ਦੇਣ ਵਾਲੀ ਮੁੱਲ ਨੇ।
ਅੱਸੀ ਦੀ ਲਾਡੀ ਕਹਿੰਦਾ ਇਹ ਦੇ ਦਿਆਂਗੇ ਲਾਸਟ। ਹਾਂ, ਮਗਰ ਕੱਟਾ ਮਾਲੀ, ਉਹ ਵੀ ਨੀਲੀ ਦਾ ਕੱਟੜਾ।
ਦਵਾਈ ਇੱਕ ਨੰਬਰ ਦੀ।
ਚਵਾਈ ਇੱਕ ਨੰਬਰ ਆ। ਬਾਕੀ ਗੱਭਣ ਦਾ ਵਹਿਮ ਹੁੰਦਾ ਤਾਂ ਸੂਈਆਂ ਸਵਾਈਆਂ ਅਗਲਾ ਚੋ ਕੇ ਲੈ ਜੇ।
ਹਾਂਜੀ ਹਾਂ,
ਜਮਾ ਪੋਲੀ ਧਾਰ ਆ, ਚਿੱਟਾ ਮੱਥਾ, ਸਿੱਧਾ ਪਟਾ, ਨੀਲੀ ਰਾਵੀ ਵਾਲੀ ਗੁਲਾਬੀ ਮਣਕੀ ਅੱਖ। ਅੱਗੇ ਲਾਡੀ ਲਾਸਟ
ਇਹ ਮਗਰ ਬੱਚਾ ਜੀ ਇਹਦੇ ਹੈਗਾ ਜੀ ਹੁਣ।
ਬਾਰਾਂ ਨੰਬਰ,
ਹਾਂ, ਅੱਠ ਕੁ ਕਿਲੋ ਹੈਗਾ ਦੁੱਧ, ਦਊਗੀ ਗਿਆਰਾਂ ਬਾਰਾਂ ਕਿਲੋ, ਦੂਜੇ ਸੂਏ ਸੂਈ ਹੋਈ ਆ।
ਦੂਆ ਸੂਆ, ਅੱਠ ਕਿਲੋ ਹੈਗਾ, ਗਿਆਰਾਂ ਬਾਰਾਂ ਕਿਲੋ ਦੁੱਧ ਪਿਆ ਜੂ, ਮਗਰ ਵੱਛਾ, ਮੋਟੇ ਮੋਟੇ ਥਾਣ, ਬਰੀਡ ਬਰੂਡ ਬਹੁਤ ਹੈ, ਬੂਥੀ ਬੱਥੀ ਸੋਹਣੀ ਆ, ਬਦਾਮੀ ਕਲਰ।
ਹਾਂ ਜੀ ਹਾਂ, ਚੰਗੀ ਆ ਜੀ, ਬਾਰਾਂ ਤੇਰਾਂ ਕਿਲੋ ਦੁੱਧ ਪਿਆਉਣ ਵਾਲੀ ਆ।
ਬਾਰਾਂ ਤੇਰਾਂ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ। ਕਿੰਨੇ ਦੀ ਲਾਡੀ?
ਬਈ ਬੱਤੀ ਦੀ ਦੇ ਦਾਂਗੇ ਬਸ, ਬੱਤੀ ਦੀ ਬਈ, ਜਾਇਜ਼ ਹੀ ਆ।
ਬੱਤੀ ਦੀ। ਅੱਜ ਭਾ ਜਮਾਂ ਹੀ ਲੋਟ,
ਹਾਂ, ਸਿਆਲ ਆ ਗਿਆ ਹੁਣ, ਦੁੱਧ ਦੁੱਧ ਕਿੰਨੇ ਆ।
ਸਿਆਲ ਆ ਗਿਆ, ਸਹੀ ਹੈ।
ਹਾਂ ਜੀ ਹਾਂ,
ਬੱਤੀ ਹਜ਼ਾਰ ਦੀ, ਗਿਆਰਾਂ ਬਾਰਾਂ ਕਿਲੋ ਪਿਆ ਜੂ, ਮਗਰ ਵੱਛਾ। ਅੱਜ ਅੱਠ ਕਿਲੋ ਚੋ ਕੇ ਲੈ ਜੇ ਕੋਈ ਵੀ, ਦੋ ਟਾਈਮ ਚਾਰ ਟਾਈਮ, ਸੀਲ ਸਾਊ ਫੁੱਲ ਹੈ, ਚਵਾਈ ਦੀ ਇੱਕ ਨੰਬਰ ਆ, ਵੇਖੋ ਲੈ।
ਪੂਰੀ ਐਨ ਫੁੱਲ ਆ। ਬੱਚਾ ਬੱਚਾ ਨਾ ਛੱਡ ਬਾਈ ਦਾ
ਹੂੰ ਆ ਚੱਕੋ। ਹੂੰ
ਜਾਣੀ ਬੱਚਾ ਵੀਰੇ ਛੱਡੋ ਨਾ ਛੱਡੋ।
ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ।
ਕੋਈ ਭੂਰ ਨਹੀਂ, ਛਿੱਟਾ ਨਹੀਂ। ਬਾਕੀ ਇਹੀ ਵਹਿੜਾਂ ਦਾ ਸ਼ੌਕ ਹੁੰਦਾ ਕਿ ਬੱਚਾ ਛੱਡਣਾ ਦਾ, ਬਰੀਡ ਵਾਲੇ ਜਾਨਵਰ ਦਾ, ਮਤਲਬ ਜਰਸੀ ਹੋ ਗਈਆਂ, ਅਮਰੀਕਨ ਹੋ ਗਈਆਂ, ਇਹਨਾਂ ਦਾ ਬੱਚਾ ਛੱਡਣਾ ਤਾਂ ਛੱਡ ਲਓ, ਨਹੀਂ ਛੱਡਣਾ ਤਾਂ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਆ ਗਾਵਾਂ ਦੇ ਤਾਂ ਕਿੱਡੇ ਵੱਡੇ ਵੱਡੇ ਫਾਰਮ ਆ। ਅਮਰੀਕਨਾਂ ਦੇ ਜਿਹੜੇ ਫਾਰਮ ਵਾਲੇ ਉਹ ਤਾਂ ਬੱਚੇ ਛੱਡਦੇ ਨਹੀਂ, ਘਰਾਂ ਵਾਲੇ ਤਾਂ ਬੱਚੇ ਛੱਡ ਲੈਂਦੇ ਹਜੇ ਥੱਲੇ, ਪਰ ਹੁਣ ਉਹਨਾਂ ਨੂੰ ਵੇਖ ਵੇਖ ਕੇ ਘਰਾਂ ਵਾਲੇ ਵੀ ਕਈ ਬੱਚੇ ਛੱਡਣੋਂ ਹਟ ਗਏ ਆ, ਕਿਉਂਕਿ ਤੁਹਾਨੂੰ ਪਤਾ ਫਾਰਮਾਂ 'ਚ ਗਾਵਾਂ ਵੱਧ ਦੁੱਧ ਵਾਲੀਆਂ ਹੁੰਦੀਆਂ, ਬਾਹਲੀਆਂ ਮਹਿੰਗੀਆਂ ਹੁੰਦੀਆਂ, ਚਾਲੀ ਚਾਲੀ ਪੰਜਾਹ ਪੰਜਾਹ ਲੀਟਰ ਵਾਲੀਆਂ ਹੁੰਦੀਆਂ, ਤੇ ਉਹ ਬੱਚੇ ਹਜੇ ਵੱਛੀਆਂ ਘੱਟ ਕਰਦੀਆਂ, ਵੱਛੇ ਮਾਰਦੇ ਢੁੱਡਾਂ, ਉਹ ਫਿਰ ਥਣ ਥੁਣ ਕੋਈ ਉੱਨੀ ਇੱਕੀ ਹੋਣ ਦਾ ਰਿਸਕ ਹੁੰਦਾ। ਉਹ ਫਾਰਮ ਵਾਲੇ ਤਾਂ ਪਹਿਲਾਂ ਦੇ ਹੀ ਬੱਚੇ ਛੱਡਦੇ ਹੀ ਨਹੀਂ, ਉਹ ਤਾਂ ਪਾਸੇ ਅੱਡ ਦੁੱਧ ਪਿਆਉਂਦੇ ਆ। ਬੱਚੇ ਉਧਰ ਖੜੇ ਆ ਤੇ ਜਾਨਵਰ ਹੁਣ ਵੇਖੋ ਵੇਖ ਘਰਾਂ ਵਾਲੇ ਵੀ ਹਟ ਗਏ ਆ। ਬਾਕੀ ਫੋਨ ਨੰਬਰ ਸਕਰੀਨ ਤੇ। ਜਮਾਂ ਜਾਇਜ਼ ਛੋਟੇ ਭਾਅ ਦੀਆਂ ਇਹ ਸਾਰੀਆਂ ਸੂਈਆਂ ਸਵਾਈਆਂ ਤੇ ਇੱਕ ਦੋ ਵਿੱਚ ਗੱਭਣਾਂ ਵਹਿੜਾਂ ਸੇਲ ਆ, ਤੇ ਚਾਰ ਵਿੱਚ ਝੋਟੀਆਂ, ਦੋ ਨੀਲੀ ਦੀਆਂ, ਦੋ ਕਾਲੀਆਂ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।